ਇੱਕ ਟਾਪੂ ਹੈ ਜਿੱਥੇ 16 ਪਿੰਡ ਨੇ। ਅਸੀਂ ਆਪਣੀ ਸਾਰੀ ਟੀਮ ਦੇ ਨਾਲ, ਸਰ ਨਵਤੇਜ ਸਿੰਘ ਚੀਮਾ ਸਾਹਿਬ ਸਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਸਨ, ਵਿਕਰਮ ਚੌਧਰੀ ਜੀ ਐਮਐਲਏ ਫਿਲੌਰ, ਸਰ ਬਲਵਿੰਦਰ ਸਿੰਘ ਸਾਡੇ ਐਮਐਲਏ ਫਗਵਾੜਾ, ਸਾਡੇ ਜੂਨੀਅਰ ਹੈਨਰੀ ਸਾਹਿਬ, ਬਾਬਾ ਹੈਨਰੀ ਜੀ ਐਮਐਲਏ ਜਲੰਧਰ, ਤੇ ਬਹੁਤ ਸਾਰੇ ਹੋਰ ਕਾਂਗਰਸ ਦੇ ਸਾਥੀ ਇੱਥੇ ਆਪਣੇ ਰਿਲੀਫ ਦੇ ਕੰਮ ਵਾਸਤੇ। ਸਾਰਿਆਂ ਨੂੰ ਪਹਿਲੇ ਜਿੰਨਾ ਨੁਕਸਾਨ ਹੋਇਆ ਇਹਨਾਂ ਪਿੰਡਾਂ ਦਾ, ਉਹਨੂੰ ਓਵਰਲੁੱਕ ਕਰਨ ਵਾਸਤੇ ਅਸੀਂ ਆਏ ਹਾਂ। ਇਹ ਸਪੈਸ਼ਲ ਕਿਸਮ ਦੀ ਇਹ ਵਾਹੀਕਲ ਹੈ ਜਿਹੜੀ ਪਾਣੀ ਵਿੱਚ ਵੀ ਜਾ ਸਕਦੀ ਹੈ। ਅਸੀਂ ਆਫਰ ਕੀਤੀ ਹੈ ਪਿੰਡਾਂ ਵਾਲਿਆਂ ਨੂੰ, ਕੋਈ ਬਿਮਾਰ ਨੂੰ ਜਿਹੜਾ ਕਈ ਦਿਨਾਂ ਦਾ ਪਿੰਡ ਚੋਂ ਨਿਕਲ ਨਹੀਂ ਸਕਿਆ, ਕੋਈ ਜ਼ਰੀਆ ਨਹੀਂ ਸੀ, ਉਹਨੂੰ ਟਰਾਂਸਫਰ ਕਰਨਾ ਕਿਸੇ ਸ਼ਹਿਰ ਦੇ ਵਿੱਚ, ਜਾਂ ਬੱਚਿਆਂ ਨੂੰ ਕਰਨਾ ਜਾਂ ਕੋਈ ਮਾਲ ਨੂੰ ਕਰਨਾ, ਉਹਦੇ ਵਾਸਤੇ ਅੱਜ ਸਪੈਸ਼ਲ ਅਸੀਂ ਇਸ ਵਾਹੀਕਲ ਤੇ ਰੋਡ ਸੰਗਰਾਵਾਂ ਪਿੰਡ, ਸੰਗਰਾ ਪਿੰਡ 'ਚ ਅਸੀਂ ਜਾ ਰਹੇ ਹਾਂ। ਉੱਥੇ ਸਮੁੱਚੇ ਪਿੰਡ ਨੂੰ ਮਿਲਨੇ ਆ ਤੇ ਬਾਕੀ ਗੱਲ ਉੱਥੇ ਜਾ ਕੇ ਉਹਨਾਂ ਨਾਲ। What do we call this? ਇੱਕ ਟਾਪੂ ਹੈ ਜਿੱਥੇ 16 ਪਿੰਡ ਨੇ। ਅਸੀਂ ਆਪਣੀ ਸਾਰੀ ਟੀਮ ਦੇ ਨਾਲ, ਸਰ ਨਵਤੇਜ ਸਿੰਘ ਚੀਮਾ ਸਾਹਿਬ ਸਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਸਨ, ਵਿਕਰਮ ਚੌਧਰੀ ਜੀ ਐਮਐਲਏ ਫਿਲੌਰ, ਸਰ ਬਲਵਿੰਦਰ ਸਿੰਘ ਸਾਡੇ ਐਮਐਲਏ ਫਗਵਾੜਾ, ਸਾਡੇ ਜੂਨੀਅਰ ਹੈਨਰੀ ਸਾਹਿਬ, ਬਾਬਾ ਹੈਨਰੀ ਜੀ ਐਮਐਲਏ ਜਲੰਧਰ, ਤੇ ਬਹੁਤ ਸਾਰੇ ਹੋਰ ਕਾਂਗਰਸ ਦੇ ਸਾਥੀ ਇੱਥੇ ਆਪਣੇ ਰਿਲੀਫ ਦੇ ਕੰਮ ਵਾਸਤੇ। ਸਾਰਿਆਂ ਨੂੰ ਪਹਿਲੇ ਜਿੰਨਾ ਨੁਕਸਾਨ ਹੋਇਆ ਇਹਨਾਂ ਪਿੰਡਾਂ ਦਾ, ਉਹਨੂੰ ਓਵਰਲੁੱਕ ਕਰਨ ਵਾਸਤੇ ਅਸੀਂ ਆਏ ਹਾਂ।
ਇਹ ਸਪੈਸ਼ਲ ਕਿਸਮ ਦੀ ਇਹ ਵਾਹੀਕਲ ਹੈ ਜਿਹੜੀ ਪਾਣੀ ਵਿੱਚ ਵੀ ਜਾ ਸਕਦੀ ਹੈ। ਅਸੀਂ ਆਫਰ ਕੀਤੀ ਹੈ ਪਿੰਡਾਂ ਵਾਲਿਆਂ ਨੂੰ, ਕੋਈ ਬਿਮਾਰ ਨੂੰ ਜਿਹੜਾ ਕਈ ਦਿਨਾਂ ਦਾ ਪਿੰਡ ਚੋਂ ਨਿਕਲ ਨਹੀਂ ਸਕਿਆ, ਕੋਈ ਜ਼ਰੀਆ ਨਹੀਂ ਸੀ, ਉਹਨੂੰ ਟ੍ਰਾਂਸਫਰ ਕਰਨਾ ਹੈ ਕਿਸੇ ਸ਼ਹਿਰ ਦੇ ਵਿੱਚ, ਜਾਂ ਬੱਚਿਆਂ ਨੂੰ ਕਰਨਾ ਹੈ, ਜਾਂ ਕੋਈ ਮਾਲ ਨੂੰ ਕਰਨਾ ਹੈ, ਉਹਦੇ ਵਾਸਤੇ ਅੱਜ ਸਪੈਸ਼ਲ ਅਸੀਂ ਇਸ ਵਾਹੀਕਲ ਤੇ ਰੋਡ ਸੰਗਰਾਵਾਂ ਪਿੰਡ, ਸੰਗਰਾ ਪਿੰਡ 'ਚ ਅਸੀਂ ਜਾ ਰਹੇ ਹਾਂ। ਉੱਥੇ ਸਮੁੱਚੇ ਪਿੰਡ ਨੂੰ ਮਿਲਨੇ ਆ ਤੇ ਬਾਕੀ ਗੱਲ ਉੱਥੇ ਜਾ ਕੇ ਉਹਨਾਂ ਨਾਲ। What do we call this?
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।